ਨਵ, ਦੋ ਵੱਜ ਗਏ ਆ, ਰੋਟੀ ਬਣਾ ਦੇ।
ਮੇਰਾ ਨਾ ਸਿਰ ਬਹੁਤ ਦਰਦ ਕਰਦਾ ਪਿਆ ਸਵੇਰ ਦਾ। ਤੁਸੀਂ ਏਦਾਂ ਕਰੋ, ਰੋਟੀ ਬਾਹਰੋਂ ਮੰਗਵਾ ਲਓ।
ਠੀਕ। ਸਨੀ, ਭਾਬੀ ਤੇਰੀ ਦੇ ਸਿਰ ਪੜਾਉਣ ਡਈ ਆ, ਤੇ ਤੂੰ ਨਾ ਇਸ ਤਰ੍ਹਾਂ ਕਰ, ਰੋਟੀ ਬਾਹਰੋਂ ਆਨਲਾਈਨ ਮੰਗਾ ਲਾ।
ਹੁਣੇ ਕਰ ਦੇਣਾ ਆਰਡਰ। ਇਹ ਪੰਦਰਾਂ ਸੌ ਦੇ ਲਾਗੇ ਛਾਗੇ ਬਿੱਲ ਬਣਦਾ ਪਿਆ ਵਾ।
ਕੀ? ਕੈਨਸਲ ਕਰ ਇਹਨੂੰ ਫਟਾਫਟ।
ਭਾਜੀ, ਇਹ ਕੀ ਕਰਨ ਦੇ? ਆਪਣੇ ਆਪ ਰੋਟੀ ਬਣਾਉਂਦੇ?
ਹੋਰ ਕੀ ਕਰਦਾ? ਤੇ ਰੋਟੀ ਦੇ ਪੰਦਰਾਂ ਸੌ ਰੁਪਏ ਬਾਹਰ ਥੋੜੀ ਦੇਣੇ ਸੀ ਮੈਂ।
ਫਿਰ ਕੀ ਆ, ਪੰਦਰਾਂ ਸੌ ਹੀ ਆ।
ਦੋ ਦਿਨ ਮਿਹਨਤ ਕਰਨ ਤੋਂ ਬਾਅਦ ਨਾ ਫੇਰ ਜਾ ਕੇ ਮੈਨੂੰ ਪੰਦਰਾਂ ਸੌ ਰੁਪਏ ਮਿਲਦਾ ਵਾ।
ਫਿਰ ਕੀ ਆ?
ਤੇ ਫਿਰ ਕੀ ਹੋਇਆ? ਤੂੰ ਨਾ ਸਿਰਫ ਅਜੇ ਘਰ ਚੱਲਦੇ ਵੇਖਿਆ ਵਾ, ਘਰ ਚਲਾਉਣ ਵਾਲੇ ਨੂੰ ਨਹੀਂ ਵੇਖਿਆ। ਪੈਸੇ ਕਿੱਦਾਂ ਕਮਾਏ ਜਾਂਦੇ ਆ, ਇਹ ਸਿਰਫ ਮੈਨੂੰ ਪਤਾ ਵਾ। ਨਾਲੇ ਇੱਕ ਗੱਲ ਹੋਰ, ਤੁਸੀਂ ਮੇਰੇ ਵਾਸਤੇ ਉਨੇ ਹੀ ਜ਼ਰੂਰੀ ਹੋ ਜਿੰਨਾ ਮੇਰੇ ਵਾਸਤੇ ਪੈਸਾ ਜ਼ਰੂਰੀ ਆ, ਕਿਉਂਕਿ ਤੁਹਾਨੂੰ ਨਾਲ ਰੱਖਣ ਵਾਸਤੇ ਨਾ ਪੈਸੇ ਦਾ ਸਾਥ ਹੋਣਾ ਬਹੁਤ ਜ਼ਰੂਰੀ ਆ।